ਕਹਿੰਦੇ ਨੇ ਕਿ ਦਾਨ ਸੇਵਾ ਅਜਿਹੀ ਕਰੋ ਕਿ ਇੱਕ ਹੱਥ ਦੇ ਨਾਲ ਦਾਨ ਹੋਵੇ ਤੇ ਦੂਜੇ ਹੱਥ ਨੂੰ ਵੀ ਪਤਾ ਨਾ ਲੱਗੇ। ਬਟਾਲਾ ਦੇ ਰਹਿਣ ਵਾਲੇ ਕੁਝ ਨੌਜਵਾਨ ਅਜਿਹਾ ਹੀ ਕਰ ਰਹੇ ਨੇ। ਇਹ ਨੌਜਵਾਨ ਸੇਵਾ ਦਾ ਇੱਕ ਵੱਖਰਾ ਰਸਤਾ ਚੁਣ ਕੇ ਉਸ ਦੇ ਉੱਪਰ ਚੱਲਣ ਦੀ ਕੋਸ਼ਿਸ਼ ਕਰ ਰਹੇ ਨੇ। ਇਹਨਾਂ ਨੌਜਵਾਨਾਂ ਦਾ ਇੱਕ ਟੋਲਾ ਕੜਾਕੇ ਦੀ ਠੰਡ ਵਿੱਚ ਦੇਰ ਰਾਤ ਚਿਹਰਿਆਂ ਤੇ ਮਖੋਟੇ ਪਾ ਕੇ ਸੜਕ ਕਿਨਾਰੇ ਬੈਠ ਕੇ ਲੋੜਵੰਦਾਂ ਦੀ ਸੇਵਾ ਤੇ ਸਹਾਇਤਾ ਕਰਦੇ ਨੇ। ਨੌਜਵਾਨ ਠੰਡ ਦੇ ਮਾਰੇ ਸੜਕਾਂ ਦੇ ਉੱਪਰ ਬੈਠੇ ਲੋੜਵੰਦਾਂ ਨੂੰ ਆਪਣੀ ਜੇਬ ਚੋਂ ਪੈਸੇ ਖਰਚ ਕੇ ਬੂਟ ਅਤੇ ਗਰਮ ਜਰਾਬਾਂ ਤੇ ਗਰਮ ਕੱਪੜੇ ਵੀ ਵੰਡਦੇ ਨਜ਼ਰ ਆ ਰਹੇ ਨੇ। ਸੱਤ ਅੱਠ ਨੌਜਵਾਨਾਂ ਦਾ ਇਹ ਟੋਲਾ ਦੇਰ ਰਾਤ ਸੜਕਾਂ ਦੇ ਉੱਪਰ ਨਿਕਲਦਾ ਤੇ ਲੱਭ-ਲੱਭ ਕੇ ਲੋੜਵੰਦਾਂ ਨੂੰ ਉਹਨਾਂ ਦੀ ਜ਼ਰੂਰਤ ਦਾ ਸਮਾਨ ਵੀ ਮੁਹੱਈਆ ਕਰਵਾਉਂਦਾ ਹੈ। ਇਹੋ ਨਹੀਂ, ਜੇ ਕੋਈ ਨਸ਼ੇ ਦਾ ਆਦੀ ਵੀ ਇਹਨਾਂ ਨੂੰ ਮਿਲ ਜਾਂਦਾ ਹੈ ਤਾਂ ਉਸ ਦੀ ਵੀ ਕਾਉਂਸਲਿੰਗ ਕਰਕੇ ਉਸ ਨੂੰ ਸਮਝਾ ਕੇ ਆਪਣੇ ਨਾਲ ਸੇਵਾ ਕਰਵਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਨੌਜਵਾਨ ਬਹੁਤ ਹੀ ਜ਼ਿਆਦਾ ਸ਼ਲਾਘਾਯੋਗ ਕੰਮ ਕਰ ਰਹੇ ਨੇ। ਇਹਨਾਂ ਨੌਜਵਾਨਾਂ ਦੀ ਸੇਵਾ ਬਾਰੇ ਤੁਸੀਂ ਕੀ ਕਹੋਗੇ, ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ। ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ, The Air TV ਅਤੇ ਪੰਜਾਬ ਹਰਿਆਣਾ ਲਾਈਵ।
ਮਖੋਟੇ ਭਾਈ ਇਸ ਲਈ ਲਾਏ ਆ, ਕੋਈ ਸਾਡੀ ਪਛਾਣ ਨਾ ਕਰ ਸਕੇ। ਆਪਾਂ ਬਾਜ਼ਾਰ 'ਚ ਸ਼ੋਅ ਆਫ ਨਹੀਂ ਕਰਨਾ ਚਾਹੁੰਦੇ ਕਿ ਆਪਾਂ ਸੇਵਾ ਕਰ ਰਹੇ ਹਾਂ, ਇਸ ਕਰਕੇ ਮਖੋਟੇ ਪਾਏ ਆਪਾਂ। ਸ਼ੂਜ਼ ਦਿੱਤੇ ਜਾਂਦੇ, ਜਰਾਬਾਂ ਦਿੱਤੀਆਂ ਜਾਂਦੀਆਂ ਗਰਮ, ਬੱਚਿਆਂ ਨੂੰ ਦਿੱਤੇ ਜਾਂਦੇ ਸ਼ੂਜ਼।
ਸ਼ਹਿਰ ਦੇ ਹਰ ਇਲਾਕੇ ਵਿੱਚ ਜਾਂਦੇ?
ਹਾਂਜੀ ਹਾਂਜੀ ਭਾਈ, ਪੂਰੇ ਆਪ ਲੱਭੀਦਾ ਜੀ, ਜਿੱਥੇ ਸਾਨੂੰ ਪਤਾ ਹੁੰਦਾ ਕਿ ਇੱਥੇ ਬੰਦੇ ਨੂੰ ਲੋੜ ਆ, ਫਿਰ ਉੱਥੇ ਆਪ ਜਾਈਦਾ ਤੇ ਦਿਨੇ ਆਪਾਂ ਵੇਖ ਲੈਂਦੇ ਹਾਂ ਕਿੱਥੇ ਜ਼ਿਆਦਾ ਲੋੜ ਆ, ਕਿੱਥੇ ਭੀੜ ਆ, ਫਿਰ ਉਸ ਹਿਸਾਬ ਨਾਲ।
ਤੁਸੀਂ ਸ਼ੂਜ਼ ਦਿੰਦੇ ਹੋ, ਜਰਾਬਾਂ ਦਿੰਦੇ ਲੋੜਵੰਦ ਨੂੰ, ਫਿਰ ਕਿੰਨੀਆਂ ਕੁ ਅਸੀਸਾਂ ਦਿੰਦੇ ਨੇ ਤੁਹਾਨੂੰ?
ਬਹੁਤ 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 ਭਾਈ, ਪਰਮਾਤਮਾ ਦਾ ਕਹਿੰਦੇ ਕਿ ਤੁਹਾਨੂੰ ਮਿਹਰ ਕਰੇ, ਬੜੇ ਅਸੀਸਾਂ ਦਿੰਦੇ।
ਕਿੰਨੇ ਲੋਕ ਆ ਤੁਹਾਡੇ ਗਰੁੱਪ ਦੇ ਵਿੱਚ ਜਿਹੜੇ ਇਸ ਤਰ੍ਹਾਂ?
ਆਪਾਂ ਆਹ 6-7 ਜਣੇ ਆ ਜੀ ਟੀਮ ਸਾਡੀ। ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ। ਫਿਰ ਏਦਾਂ ਜਿੱਦਾਂ ਰਾਜਨ ਭਾਈ ਆ, ਉਹ ਸਾਨੂੰ ਕਦੀ ਕੋਈ ਬੰਦਾ ਲੈ ਆਉਂਦੇ, ਕਦੀ ਕੋਈ ਬੰਦਾ, ਸਾਰੇ ਨਾਂ ਤੇ ਸੇਵਾ ਲਾਈ ਉਹਨਾਂ ਨੇ। ਡਿਊਟੀ ਲੱਗੀ ਸਾਡੀ ਪਰਮਾਤਮਾ ਵੱਲੋਂ, ਭਾਈ ਵੱਲੋਂ, ਤੇ ਉਸ ਤਰ੍ਹਾਂ ਕਰ ਰਹੇ ਹਾਂ ਆਪਾਂ।
ਕਿਹੜੀ ਸੁਸਾਇਟੀ ਹੈ?
ਇਹ ਲਵ ਕੁਸ਼ ਸਾਡੀ।
ਕੀ ਕੰਮ ਕਰਦੀ ਹੈ?
ਇਹ ਸਰ ਵੈਸੇ ਜਿਹੜੇ ਬੰਦੇ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ ਜਾਂ ਕੋਈ ਵੀ ਮਤਲਬ ਕਿਸੇ ਨੂੰ ਲੋੜ ਆ ਜਾਂ ਲੋੜਵੰਦ ਬੰਦੇ ਨੂੰ ਆ, ਉਹਨਾਂ ਦਾ ਮਤਲਬ ਭਲਾ ਕਰੀਦਾ। ਇਸ ਤਰ੍ਹਾਂ ਵੀ ਕਰਨਾ ਅਸੀਂ। ਜਿਹੜੇ ਗਰੀਬ ਮਤਲਬ ਆ ਸਾਨੂੰ ਪ੍ਰਮਾਤਮਾ ਨੇ ਸੇਵਾ ਬਖਸ਼ੀ ਆ ਤੇ ਅਸੀਂ ਸੇਵਾ ਕਰਦੇ ਆ ਵੀ ਬੂਟ ਜਰਾਬਾਂ ਸਾਡੇ ਮਨ 'ਚ ਆਇਆ ਕਿ ਨਹੀਂ ਯਾਰ ਠੰਡ ਬਹੁਤ ਆ, ਠੰਡ ਪੈਣ ਡਈ ਆ ਤੇ ਜਿਹੜਾ ਗਰੀਬ ਬੰਦਿਆਂ ਨੂੰ ਜਿਹੜੇ ਆ ਮਤਲਬ ਬੱਚੇ ਆ ਜਾਂ ਕੋਈ ਵੀ ਮਿਲਦਾ ਉਹਨਾਂ ਨੂੰ ਅਸੀਂ ਦੇਈਦੇ ਆ। ਜਦੋਂ ਦੀ ਭਾਜੀ ਇਹ ਠੰਡ ਪੈਣੀ ਸ਼ੁਰੂ ਹੋਈ ਨਾ ਬਹੁਤ ਜ਼ਿਆਦਾ, ਉਦੋਂ ਤੋਂ ਸ਼ੁਰੂ ਕੀਤਾ ਅਸੀਂ।
ਕੀ ਕੀ ਦਿੰਦੇ ਹੋ ਫਿਰ ਗਰੀਬਾਂ ਨੂੰ?
ਅਸੀਂ ਜਰਾਬਾਂ, ਬੂਟ, ਇਹੋ ਜੋ ਛੋਟੇ ਬੱਚਿਆਂ ਨੂੰ ਬੂਟ ਜਾਂ ਉਹਨਾਂ ਦੇ ਛੋਟੇ ਬੱਚਿਆਂ ਦੇ ਬੂਟ।
ਇੱਕੋ ਹੀ ਜਗ੍ਹਾ ਦਿੱਤੇ ਜਾਂਦੇ ਕਿ ਸ਼ਹਿਰ?
ਨਹੀਂ ਨਹੀਂ, ਸ਼ਹਿਰ ਦੇ ਵੱਖੋ ਵੱਖ ਏਰੀਏ 'ਚ, ਅੱਜ ਇੱਥੇ ਆ, ਕੱਲ੍ਹ ਕਿਤੇ ਆ, ਕੱਲ੍ਹ ਕਿਤੇ ਆ, ਏਦਾਂ ਲੱਭ ਲੱਭ ਕੇ ਮਤਲਬ ਕਰੀਦੀ ਆ।
ਤੇ ਜਿਨ੍ਹਾਂ ਨੂੰ ਲੋੜ ਮੰਨਦੇ ਜਿਸ ਤਰ੍ਹਾਂ ਬਹੁਤ ਜ਼ਿਆਦਾ।
ਜਿਹੜੇ ਲੋੜਵੰਦ ਆ, ਹਾਂਜੀ, ਲੋੜਵੰਦ ਆ ਜਿਹੜੇ ਆਪ ਲੱਭੀ ਦੇ ਆ ਕਿ ਇਹਦੇ ਪੈਰਾਂ 'ਚ ਚੱਪਲਾਂ ਵਾ ਤੇ ਉਹਨੂੰ ਮਤਲਬ ਕਰਕੇ ਆਪਣਾ ਮਤਲਬ ਕਰੀਦਾ ਕੰਮ।
ਕੀ ਕਾਰਨ ਹੈ ਤੁਸੀਂ ਇਹ ਸੋਚਿਆ?
ਸੋਚਿਆ ਭਾਜੀ ਇਹੋ ਹੀ ਆ ਕਿ ਜਿੱਥੇ ਅਸੀਂ ਇੰਨੇ ਮਹਿੰਗੇ ਬੂਟ ਪਾਉਂਦੇ ਆ ਤੇ ਸਾਡੇ ਮਨ 'ਚ ਇਹ ਆ ਕਿ ਯਾਰ ਇੰਨੇ ਇੰਨੇ ਮਹਿੰਗੇ ਪਾ ਕੇ ਵੀ ਤੇ ਕੰਮ ਤੇ ਫੇਰ ਬੂਟਾਂ ਦਾ ਉਹੀ ਆ, ਤੇ ਇਹਦੇ ਨਾਲੋਂ ਚੰਗਾ ਕਿ ਜਿਹੜੇ ਅਸੀਂ ਥੋੜੇ ਸਸਤੇ ਲੈ ਲਈਏ ਤੇ ਲੈ ਕੇ ਤੇ ਜਿਹੜੇ ਬੂਟ ਆ ਅਸੀਂ ਉਹ ਥੋੜੇ ਪੈਸੇ ਉਧਰ ਲਾ ਦਈਏ, ਉਹਨਾਂ ਦੇ ਬੂਟ ਲਿਆ ਕੇ ਉਹਨਾਂ ਨੂੰ ਦੇ ਦਈਏ।
ਜਿਹੜੇ ਮਖੌਟੇ ਲਾਏ ਦੇ ਇਹਦਾ ਕੀ ਮਤਲਬ ਕੀ ਇਹਦਾ?
ਇਹ ਤਾਂ ਇਹੋ ਹੀ ਆ ਕਿ ਜਿਹੜੀ ਸਾਡੀ ਪਛਾਣ ਆ, ਜਿੱਦਾਂ ਅਸੀਂ ਸ਼ਹਿਰ ਦੇ ਵਿੱਚ ਲੋਕਲ ਦਿਨੇ ਵੀ ਘੁੰਮ ਸਕਦੇ ਆ, ਮੁੜ ਕੇ ਇਹ ਮਤਲਬ ਸਾਡਾ ਪਾਉਣ ਦਾ ਇਹ ਰਾਜ ਆ ਤੇ ਮਤਲਬ ਸਾਡਾ ਪਤਾ ਨਾ ਲੱਗੇ ਕਿ ਮੁੰਡੇ ਕਿਹੜੇ ਸੀ, ਕੌਣ ਆ, ਕਿੱਥੋਂ ਦੇ ਆ।